ਕਦੇ ਇਹ ਕਹਿੰਦਾ ਹੈ ਇਹਦੀ ਘਰਵਾਲੀ ਮੇਰੇ ਕੋਲੇ ਪੜਦੀ ਸੀ ਮੈਂ ਉਹਨੂੰ ਪੜਾਉਂਦਾ ਸੀਗਾ ਕਿ ਮੇਰੇ ਸਾਰੇ ਪਰਿਵਾਰ ਇੰਨੇ ਗਰੀਬ ਸਨ ਇਸਨੇ ਜੋ ਵੀ ਮਤਲਬ ਸੱਚ ਨੂੰ ਦਵਾਇਆ ਜਾ ਰਿਹਾ ਹੈ ਇਹ ਫੀਸ ਆ ਭਰਦਾ ਸੀ ਉਹਦੀਆਂ ਪਲੱਸ 2 ਦੀਆਂ ਤੇ ਕਦੇ ਮੇਰੀਆਂ ਬੱਚੀਆਂ ਪਾਲਦਾ ਵੀ ਉਹ ਨਾਥ ਨਾ ਹੋ ਜਾਣ ਸਾਥ ਸੰਗਤ ਵੀ ਮੈਂ ਤਾਂ 1991-92 ਵਿੱਚ ਉਹਨਾਂ ਵੇਲੇ ਅੱਜ 700 ਰੁਪਏ ਮੈਂ ਕਮਾਉਣ ਲੱਗ ਪਿਆ ਸੀਗਾ ਜੀ ਇਹੋ ਬਚਪਨ ਵਿੱਚ ਵਧੀਆ ਕਮਾਈ ਕਰਦਾ ਕਿ ਆਪਣੀ ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ ਪਰ ਇਸ ਦੀ ਦਖਲਅੰਦਾਜ਼ੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਜਿਹੜਾ ਇਸ ਨੇ ਮੇਰੇ ਤੇ ਝੂਠਾ ਇਲਜ਼ਾਮ ਝੂਠਾ ਮੁਕੱਦਮਾ ਦਾਜ ਰਹੀਦਾ ਕਿਉਂਕਿ ਜਿਹੜਾ ਸੱਚ ਹੈ ਉਹ ਮੂੰਹੋਂ ਕਬੂਲ ਕਰਕੇ ਨਹੀਂ ਬੰਨਿਆ ਜਾਂਦਾ ਕੋਰਟ ਸਾਹਿਬ ਦੀ ਹਜ਼ੂਰੀ ਵਿੱਚ ਫਿਰ ਕੋਰਟਾਂ ਕਾਦੇ ਵਾਸਤੇ ਬਣਿਆ ਨਹੀਂ ਕਾਨੂੰਨ ਨਾਲ ਵੀ ਕੋਈ ਚੀਜ਼ ਹੈ ਫਿਰ ਐਦਾਂ ਦਾ ਹਰੇਕ ਦੋਸ਼ੀ ਜਿਹੜਾ ਹੈ ਗੁੜਾ ਕਰਕੇ ਜੁੜ ਰਿਹਾ ਸੀ ਆਹ ਕੀ ਹਜੂਰੀ ਵਿੱਚ ਮਾਫੀ ਮੰਗ ਕੇ ਆਪਣਾ ਖੇੜਾ ਚਲਾ ਲੈਂਦਾ ਹੈ ਉਹ ਬੇਦਖ ਹੋ ਜਾਂਦਾ ਹੈ ਮੇਰੇ ਕੋਲ ਕੋਈ ਸਬੂਤ ਤਾਂ ਹਨ ਆਹ ਮੇਰੀ ਸੈਕਸ਼ਨ ਕੋਡ ਜਿੱਥੋਂ ਮੈਂ ਬਾ ਇੱਜ਼ਤ ਬਰੀ ਹੋਇਆ ਹਾਂ ਕਿ ਇਹਨਾਂ ਨੂੰ ਫਟਕਾਰਾ ਪਈਆਂ ਤੁਸੀਂ ਝੂਠਾ ਪਰਚਾ ਕਰਵਾਇਆ ਠੀਕ ਹੈ ਜੀ ਤੇ ਇਹਨੇ ਮੇਰੇ ਚਾਰ ਚਦਨ ਤੇ ਸ਼ੱਕ ਕੀਤਾ ਵੀ ਇਹ ਸ਼ਰਾਬ ਪੀਂਦਾ ਸੀ ਆਹ ਜਿੱਥੇ ਮੈਂ ਸਰਵਿਸ ਕੀਤੀ ਆ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਤੇ ਅਸੀਂ ਇਹਦੀ ਹੈਲਪ ਕਰਦੇ ਹਾਂ ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ ਕਿਉਂਕਿ ਸਚਾਈ ਨਾਲ ਸੁਰੇ ਤੇ ਇਹ ਗੱθεਦਾਰ ਅੱਜ ਤਰਵੰਦੀ ਸਾਹਬੂ ਖੜਕੇ ਜੋ ਜੱਜ ਆਪਣਾ ਕੰਮ ਤੱਕ ਸਾਹਿਬ ਲੋਕ ਜਿਹੜਾ ਬਦਨਾਮ ਕਰ ਰਿਹਾ ਹੈ ਇਸ ਸਾਜਿ ਸਾਹਿਬ ਨੂੰ ਕਿ ਇਸ ਤਰ੍ਹਾਂ ਦਾ ਕੋਈ ਸਬੂਤ ਦਿਖਾਵੇ ਮੇਰੇ ਕੋਲ ਕਾਗਜ਼ੀ ਕਾਰਵਾਈ ਸੈਸ਼ਨ ਕੋਰਟ ਦੀ ਕਾਪੀ ਦੋ ਜੱਜਾਂ ਦਾ ਬਰੀ ਕੀਤਾ ਗਿਆ ਜੀ ਸੈਸ਼ਨ ਦਰਜਾ ਕਿਉਂਕਿ ਗੁਰੂ ਸਾਹਿਬ ਨੂੰ ਜਾਨ ਦੇਣੀ ਆ ਕਿਉਂਕਿ ਜਿਹੜਾ ਹੈ ਇਸਨੇ ਮੇਰੇ 'ਤੇ ਵਾਅਦਾ ਕੀਤਾ ਮੈਨੂੰ ਗੁਰੂ ਨੇ ਹੀ ਹੌਸਲਾ ਦਿੱਤਾ ਵੀ ਗੁਰਪ੍ਰੀਤ ਤੇਰੇ ਨਾਲ ਹੁਣ ਮੈਂ ਖੜਾ ਹੈਗਾ ਜਿਹਦੇ ਕਰਕੇ ਇਹ ਮਤਲਬ ਵਾਅਦਾ ਜਿਹੜਾ ਮੇਰੇ 'ਤੇ ਕਰ ਰਿਹਾ ਹੁਣ ਵੀ ਕਰ ਰਿਹਾ ਮੇਰੀਆਂ ਵੀਡੀਓਾਂ ਮੀਡੀਆ 'ਤੇ ਡਿਲੀਟ ਕਰ ਰਿਹਾ ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ ਮੇਰੇ ਕੋਲ ਕੁਝ ਕ ਸਬੂਤ ਨੇ ਹੋਰ ਵੀ ਪਏ ਨੇ ਕਿਤੇ ਗੁਪਤ ਥਾਂ ਤੇ ਵੀ ਰੱਖਤੇ ਨੇ ਜੋ ਮੈਂ ਵਕਤ ਆਉਂਤੇ ਜਿਹੜਾ ਹੈ ਉਹ ਸੰਦਰਭ ਸਾਹਮਣੇ ਪੇਸ਼ ਕਰੂੰਗਾ ਸੋ ਮੇਰੀ ਇਹ ਗਵਾਰ ਹੈ ਮੇਰੀ ਜਿਹੜੀ ਹੈ ਸੁਣਵਾਈ ਹਰ ਖੱਦ ਬਾਈ ਜਾ ਰਹੀ ਹੈ ਉਨੇ ਆਪਣਾ ਪ੍ਰਭਾਵ ਪਾਉਣ ਵਾਸਤੇ ਕੌਣ ਗੁੰਮਰਾ ਕਰਨ ਵਾਸਤੇ ਇਹ ਟਕਾ ਤੇ ਜਾ ਕੇ ਜਿਹੜਾ ਹੈ ਗਰਜ ਰਿਹਾ ਹੈ ਤਾਂ ਕਿ ਮੈਂ ਤਾਂ ਕਿਨਾਂ ਵੀ ਸੱਚ ਸੰਗਤ ਨੂੰ ਸੱਚ ਦਾ ਪਤਾ ਲੱਗੇ ਕਿਉਂਕਿ ਕਬੂਤਾ ਸਮੇਤ ਕਾਫੀ ਜੜੀ ਹੈ ਮੈਂ ਲੈ ਕੇ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਹਾਂ ਮੈਨੂੰ ਇਨਸਾਫ਼ ਮਿਲੂਗਾ ਕਿ ਮੈਨੂੰ ਪੂਰੀ ਉਮੀਦ ਹੈ ਅਤੇ ਇਹ ਨਹੀਂ ਬਈ ਹਰਥ ਇਹ ਸੱਚਾ ਹੋਵੇ ਇਹ ਕਦੇ ਹੋਰ ਜਨਾਨੀ ਲੈ ਕੇ ਵਿਦੀਸ਼ਾ ਵਿੱਚ ਜਾਂਦਾ ਹੈ ਕਤਰਾ ਫਿਲਾ ਜਿਹੜਾ ਨਹੀਂ ਉਹ ਵੀ ਕੇਸ ਪੜਿਆ ਹੈ ਮੈਂ ਦੇਖਦਾ ਰਿਹਾ ਹਾਂ ਇਹ ਕਦੀ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨੀ ਕਹਿੰਦਾ ਮੈਂ ਉਹਨੂੰ ਸੰਭਾਲ ਲਿਆ ਉਹ ਨਾ ਤੋਹ ਜਾਣੀ ਜਾਂ ਤਾਂ ਸੰਗਤ ਜੀ ਮੈਂ ਕਮਾਈ ਕਰਦਾ ਅਤੇ ਅਨਾਦ ਹੋਣ ਦਾ ਸਵਾਲ ਵੀ ਨਹੀਂ ਪੈਦਾ ਹੁੰਦਾ ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ ਬਾਕੀ ਸਭ ਦਾ ਫੈਸਲਾ ਕਰੀ ਮੈਂ ਤਾਂ ਗੁਰੂ ਨੂੰ ਹਾਜ਼ਰ ਨਾ ਜਾਣ ਕੇ ਆਪ ਜੀ ਸਾਹਮਣੇ ਆਪਣਾ ਪੱਕਾ ਰੱਖਿਆ ਸੋ ਗੁਰੂ ਜਾਨੇ ਤੇ ਤੁਸੀਂ ਕੌਮ ਜਾਨੋ ਮੈਂ ਗੁਰਪ੍ਰੀਤ ਸਿੰਘ ਸਾਡੇ ਗਿਆਨੀ ਹਰਪ੍ਰੀਤ ਸਿੰਘ ਤਲਵੰਡੀ ਸਾਭੋ ਜ세ਦਾਰ ਗੁਰੂ ਰੂਪ ਸਾਧ ਸੰਗਤ ਜੀ ਮੈਂ ਕੱਲ ਵੀਡੀਓ ਦੇਖੀ ਜ세ਦਾਰ ਤਖਤ ਸਹਿਬ ਤੇ ਜਾ ਕੇ ਤਲਵੰਡੀ ਸਾਭੋ ਜੋ ਬਿਆਨਬਾਜ਼ੀ ਕਰ ਰਿਹਾ ਹੈ ਉਹ অতি ਸ਼ਰਮਨਾਕ ਹੈ ਕਿਉਂਕਿ ਝੂਠ ਨੂੰ ਸੱਚ ਵਿੱਚ ਤਬਦੀਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜ ਕੇ ਝੂਠ ਬੋਲਣਾ ਕੀ ਸਿੱਖ ਫ਼ੌਮ ਇਹਦੇ ਬਿਆਨ ਨੂੰ ਲੈ ਕੇ ਸੱਚ ਮੰਨ ਲਵੇਗੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜ ਕੇ ਜੋ ਬੋਲ ਰਿਹਾ ਹਾਂ ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ ਕਦੇ ਇਹ ਕਹਿੰਦਾ ਹੈ ਇਹਦੀ ਘਰ ਵਾਲੀ ਮੇਰੇ ਕੋਲੇ What